ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਜਿਸ ਤਰ੍ਹਾਂ ਤੁਸੀਂ ਦੇਖਿਆ ਥੰਬਨੇਲ ਦੇ ਉੱਤੇ ਲਿਖਿਆ ਹੈ 12 ਮਿਸਲਾਂ ਅਤੇ ਉਹਨਾਂ ਦੇ ਸੰਸਥਾਪਕ, ਤਾਂ ਦੋਸਤੋ ਵਿਦ ਟ੍ਰਿਕ ਵਿਦ ਇਨ ਸੈਕਿੰਡ ਦੇ ਵਿੱਚ ਤੁਸੀਂ ਮਿਸਲਾਂ ਦੇ ਸੰਸਥਾਪਕ ਅਤੇ ਮਿਸਲਾਂ ਦੇ ਨਾਮ ਯਾਦ ਕਰ ਲਓਗੇ। ਥੋੜੇ ਚਿਰ ਬਾਅਦ ਤੁਹਾਨੂੰ ਇਹ ਅਹਿਸਾਸ ਹੋ ਜਾਵੇਗਾ ਕਿ ਸਾਨੂੰ ਮਿਸਲਾਂ ਤੋਂ ਡਰ ਲੱਗਦਾ ਸੀ, ਰੱਟਾ ਲਗਾਉਣਾ ਪੈਂਦਾ ਸੀ, ਬਟ ਕੀ ਹੈ ਹੁਣ ਅਸੀਂ ਮਿਸਲਾਂ ਸਾਡੇ ਲਈ ਕੁਝ ਵੀ ਨਹੀਂ ਹਨ, ਅਸੀਂ ਉਸ ਨੂੰ ਈਜ਼ੀਲੀ ਯਾਦ ਕਰ ਲਿਆ ਹੈ ਅਤੇ ਈਜ਼ੀਲੀ ਅਸੀਂ ਪੇਪਰ ਵਿੱਚ ਆ ਗਿਆ ਤਾਂ ਇਹ ਮਾਰਕਸ ਸਾਡਾ ਕੀ ਹੈ ਪੱਕਾ ਹੋ ਗਿਆ ਹੈ। ਬਟ ਦੋਸਤੋ ਨੰਬਰ ਤਾਂ ਹੀ ਪੱਕਾ ਹੋਵੇਗਾ ਜੇਕਰ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੇ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਟ੍ਰਿਕ ਰਾਹੀਂ ਦੱਸਿਆ ਜਾਵੇਗਾ ਮਿਸਲਾਂ ਬਾਰੇ ਅਤੇ ਉਹਨਾਂ ਦੇ ਸੰਸਥਾਪਕ ਬਾਰੇ। ਤਾਂ ਦੋਸਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਸ਼ੇਅਰ ਕਰ ਦਿਓ ਆਪਦੇ ਭੈਣਾਂ ਭਰਾਵਾਂ ਦੋਸਤਾਂ ਦੇ ਵਿੱਚ, ਤਾਂ ਜੋ ਸਾਰੇ ਮਿਸਲਾਂ ਦੇ ਨੰਬਰ ਜੋ ਪੇਪਰ ਵਿੱਚ ਬਣਦੇ ਹਨ, ਜਿਸ ਤਰ੍ਹਾਂ ਕਿ ਸ਼ੁਕਰ ਚੱਕੀਆ ਮਿਸਲ ਦਾ ਬਹੁਤ ਜ਼ਿਆਦਾ ਰਿਪੀਟਡ ਕੁਐਸਚਨ ਹੈ ਉਹ ਆਉਂਦਾ ਹੈ ਅਤੇ ਉਹ ਤਾਂ ਹੁਣ ਸਾਰਿਆਂ ਨੂੰ ਆਉਂਦਾ ਹੈ। ਬਟ ਦੋਸਤੋ ਜੇ ਕੋਈ ਹੋਰ ਪੁੱਛ ਲਿਆ ਤਾਂ ਕੀ ਹੈ ਉੱਥੇ ਡੋਲੂ ਮਾਂਜਿਆ ਜਾਵੇਗਾ, ਟੈਂਪੂ ਟੇਢਾ ਹੋ ਜਾਵੇਗਾ। ਤਾਂ ਨਾ ਹੋਵੇ ਤਾਂ ਦੋਸਤੋ ਤੁਸੀਂ ਈਜ਼ੀਲੀ ਕਰੋਗੇ ਵਿਦ ਇਨ ਸੈਕਿੰਡ ਦੇ ਵਿੱਚ, ਕੋਈ ਕ੍ਰੈਮਿੰਗ ਨਹੀਂ ਕਰਨੀ ਪਵੇਗੀ ਤੁਹਾਨੂੰ। ਦੋਸਤੋ ਜੇਕਰ ਤੁਸੀਂ ਰੱਟਾ ਲਗਾਇਆ, ਤੁਹਾਨੂੰ ਇਹ ਲੱਗਿਆ ਕਿ ਸਰ ਦੀ ਟ੍ਰਿਕ ਹੈ ਜੋ ਇਹ ਤਾਂ ਆਮ ਜਿਹੀ ਟ੍ਰਿਕ ਹੈ, ਤਾਂ ਦੋਸਤੋ ਤੁਸੀਂ ਅਨਸਬਸਕ੍ਰਾਈਬ ਕਰ ਦਿਓ ਜੇਕਰ ਸਬਸਕ੍ਰਾਈਬ ਕੀਤਾ ਹੋਇਆ ਹੈ। ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਦੇਖਣਾ ਹੀ ਛੱਡ ਦਿਓ, ਇਹ ਦੋਸਤੋ ਤੁਹਾਨੂੰ ਮੈਂ ਕਹਿ ਦਾਂ। ਤਾਂ ਆਪਾਂ ਗੱਲ ਕਰਦੇ ਹਾਂ 12 ਮਿਸਲਾਂ ਤੇ ਉਹਨਾਂ ਦੇ ਸੰਸਥਾਪਕ ਬਾਰੇ। ਉਸ ਤੋਂ ਪਹਿਲਾਂ ਕੀ ਹੈ, ਸਾਨੂੰ ਥੋੜਾ ਜਿਹਾ ਇਸ ਦਾ ਥਿਓਰੈਟੀਕਲ ਪੋਰਸ਼ਨ ਪੜ੍ਹਨਾ ਪਵੇਗਾ, ਜਿਸ ਦੇ ਕੀ ਹੈ ਦੋਸਤੋ ਸਿੱਧੇ ਸਿੱਧੇ ਕੁਐਸਚਨ ਐਗਜ਼ਾਮੀਨਰ ਦੁਆਰਾ ਪੁੱਛੇ ਜਾਂਦੇ ਹਨ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਕੁਐਸਚਨ ਦੋਸਤੋ ਕੋਈ ਵੀ ਨਹੀਂ ਹੈ, ਦੇਖੋ ਇੱਥੇ ਕੀ ਹੈ ਆਪਾਂ ਵਿਦ ਇਨ ਟ੍ਰਿਕ ਨਾਲ ਕਰਾਂਗੇ, ਧਮਾਕੇਦਾਰ ਟ੍ਰਿਕ ਨਾਲ ਕਰਾਂਗੇ। ਤਾਂ ਆਪਾਂ ਦੇਖੋ ਥਿਓਰੈਟੀਕਲ ਦੇ ਵਿੱਚ ਕੋਈ ਜ਼ਿਆਦਾ ਟਫ ਨਹੀਂ ਕਰਵਾਵਾਂਗਾ ਤੁਹਾਨੂੰ, ਸਿੰਪਲ ਜਿਹੀਆਂ ਗੱਲਾਂ ਹਨ। ਮਿਸਲਾਂ ਦੇ ਜੋ ਵੀ ਕੁਐਸਚਨ ਪੁੱਛੇ ਜਾਂਦੇ ਹਨ। ਤਾਂ ਦੋਸਤੋ ਸਭ ਤੋਂ ਪਹਿਲੀ ਲਾਈਨ ਕਹਿੰਦਾ ਹੈ, ਹੁਣ ਕੁਐਸਚਨ ਬਣੂਗਾ ਸਿੱਧਾ ਇਹ, ਮਿਸਲ ਇੱਕ ਅਰਬੀ ਸ਼ਬਦ ਹੈ। ਮਿਸਲ ਹੈ ਜੋ ਸਰ ਜੀ ਇਹ ਇੱਕ ਅਰਬੀ ਸ਼ਬਦ ਹੈ। ਸਿੱਧਾ ਕੁਐਸਚਨ ਬਣੇਗਾ ਕਿ ਮਿਸਲ ਕੀ ਹੈ, ਤਾਂ ਇਹ ਕਿਹੜਾ ਸ਼ਬਦ ਹੈ? ਅਰਬੀ ਸ਼ਬਦ ਹੈ, ਜਿਸ ਦਾ ਮਤਲਬ ਕੀ ਹੁੰਦਾ ਹੈ? ਬਰਾਬਰ ਹੁੰਦਾ ਹੈ ਜਾਂ ਸਮਾਨ ਹੁੰਦਾ ਹੈ। ਤਾਂ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਕੀ ਹੈ, ਗੋਲ ਚੱਕਰ ਹੈ, ਇਸ ਦੇ ਵਿੱਚ ਬਹੁਤ ਜ਼ਿਆਦਾ ਜਾਣੇ ਰਹਿੰਦੇ ਹਨ। ਦੋਸਤੋ ਇਹ ਤਾਂ ਇੱਕ ਦਲ ਖਾਲਸਾ ਜਿਸ ਨੂੰ ਕਹਿ ਦਈਏ ਉਹ ਹੈ। ਜੇਕਰ ਅਸੀਂ ਇਸ ਦੇ ਲਾਈਨ ਦੇ ਅਕੋਰਡਿੰਗ ਜਿਹੜਾ ਦਲ ਖਾਲਸਾ ਹੈ, ਬਟ ਜਦੋਂ ਅਸੀਂ ਇਸ ਦੇ ਕੀ ਹੈ ਪਾਰਟ ਕਰ ਦਿੱਤੇ ਤਾਂ ਇਹ ਕੀ ਹੋ ਗਿਆ? 1 2 3 4, 4 ਪਾਰਟ ਹੋ ਗਏ। ਤਾਂ ਇਸ ਨੂੰ ਅਸੀਂ ਪਾਰਟ ਨੂੰ ਕੀ ਕਹਿ ਦਿੱਤਾ? ਮਿਸਲਾਂ ਕਹਿ ਦਿੱਤਾ। ਬਰਾਬਰ ਵੰਡੇ ਗਏ, ਸਮਾਨ ਵੰਡੇ ਗਏ, ਉਸ ਨੂੰ ਕੀ ਕਹਿ ਦਿੱਤਾ? ਮਿਸਲਾਂ ਕਹਿ ਦਿੱਤਾ ਦੋਸਤੋ। ਤਾਂ I hope ਇਹ ਤਾਂ ਤੁਹਾਨੂੰ ਪਤਾ ਹੋਵੇਗਾ ਹੀ ਪਹਿਲਾਂ, ਬਟ ਕੀ ਹੈ ਆਹ ਜੋ ਕੁਐਸਚਨ ਬਣਦਾ ਹੈ, ਸੰਸਥਾਪਕ ਕਿਹੜਾ ਹੈ? ਨਵਾਬ ਕਪੂਰ ਸਿੰਘ। ਹੁਣ ਦੋਸਤੋ, ਕਮੈਂਟ ਬਾਕਸ ਵਿੱਚ ਇਹ ਦੱਸ ਦਿਓ, ਜੇਕਰ ਤੁਸੀਂ ਲਾਈਵ ਦੇਖ ਰਹੇ ਹੋ ਤਾਂ ਕਮੈਂਟ ਸੈਕਸ਼ਨ ਜੋ ਲਾਈਵ ਚੈਟ ਉਸ ਦੇ ਵਿੱਚ ਦੱਸ ਸਕਦੇ ਹੋ। ਜੇਕਰ ਰਿਕਾਰਡਡ ਦੇਖ ਰਹੇ ਹੋ ਤਾਂ ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਨਵਾਬ ਕਪੂਰ ਸਿੰਘ ਦੇ ਅੱਗੇ ਨਵਾਬ ਲੱਗਿਆ, ਇਹ ਉਪਾਧੀ ਕਦੋਂ ਦਿੱਤੀ ਗਈ ਸੀ ਅਤੇ ਕਿਸ ਨੇ ਦਿੱਤੀ ਸੀ? ਇਹ ਦੋ ਕੁਐਸਚਨ ਤੁਸੀਂ ਕੀ ਹੈ ਦੱਸਣੇ ਹਨ ਅਤੇ ਇਹ ਦੋਨੇ ਪੇਪਰ ਦੇ ਵਿੱਚ ਪੁੱਛੇ ਵੀ ਜਾਂਦੇ ਹਨ। ਤੇ ਦੂਜਾ ਹੈ ਦੋਸਤੋ, ਉਹ ਕਹਿੰਦਾ ਹੈ ਸੁਪਰੀਮ ਕਮਾਂਡਰ। ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸੰਸਥਾਪਕ ਤੇ ਸੁਪਰੀਮ ਕਮਾਂਡਰ। ਸੁਪਰੀਮ ਕਮਾਂਡਰ ਹੈ ਜੱਸਾ ਸਿੰਘ ਆਹਲੂਵਾਲੀਆ, ਵੈਰੀ ਇੰਪੋਰਟੈਂਟ, ਜੱਸਾ ਸਿੰਘ ਆਹਲੂਵਾਲੀਆ। ਦੋਸਤੋ, ਹੁਣ ਦੇਖੋ, ਦੋ ਮਿਸਲਾਂ ਦਾ ਤੁਹਾਨੂੰ ਕੀ ਹੈ ਸੰਸਥਾਪਕ ਇੱਥੋਂ ਹੀ ਪਤਾ ਲੱਗ ਗਿਆ ਕਿ ਨਵਾਬ ਕਪੂਰ ਸਿੰਘ ਹੈ ਸੰਸਥਾਪਕ ਹੈ। ਸਭ ਤੋਂ ਪਹਿਲੀ ਮਿਸਲ ਹੈ ਜੋ ਕਿ ਨਵਾਬ ਕਪੂਰ ਸਿੰਘ ਦੀ ਹੈ, ਸਿੰਘਾਪੁਰੀਆ ਜਾਂ ਫੈਜ਼ਲਪੁਰੀਆ। ਇਸ ਨੂੰ ਤੁਹਾਨੂੰ ਯਾਦ ਕਰਨਾ ਪਵੇਗਾ ਅਤੇ ਸਰ ਜੀ ਇਹ ਕਰ ਵੀ ਲਓਗੇ, ਕਿਉਂਕਿ ਅਸੀਂ ਇਸ ਨੂੰ ਤਾਂ ਕਿਉਂਕਿ ਦਲ ਖਾਲਸਾ ਦੀ ਗੱਲ ਹੋ ਰਹੀ ਹੈ। ਤੇ ਦੂਜਾ ਹੈ ਸੁਪਰੀਮ ਕਮਾਂਡਰ। ਤਾਂ ਸੁਪਰੀਮ ਕਮਾਂਡਰ ਦੀ ਵੀ ਇੱਕ ਮਿਸਲ ਬਣਾਈ ਗਈ ਜੋ ਕਿ ਸੀ ਨਾਮ ਆਹਲੂਵਾਲੀਆ ਮਿਸਲ, ਜੱਸਾ ਸਿੰਘ ਆਹਲੂਵਾਲੀਆ ਦੀ ਆਹਲੂਵਾਲੀਆ ਮਿਸਲ ਬਣ ਗਈ ਸੀ। ਤੇ ਤੀਜਾ ਕੁਐਸਚਨ ਬਣਦਾ ਹੈ ਦੋਸਤੋ, ਕੁੱਲ ਮਿਸਲਾਂ ਕਿੰਨੀਆਂ? ਇਹ ਕੁਐਸਚਨ ਬਣਦਾ ਹੈ ਕਿ ਦਲ ਖਾਲਸਾ ਦੀਆਂ ਕਿੰਨੀਆਂ ਮਿਸਲਾਂ ਸਨ? 12 ਮਿਸਲਾਂ ਸਨ। ਇਹ ਦੋਸਤੋ ਯਾਦ ਰੱਖਣਾ, 12 ਮਿਸਲਾਂ ਕਿਹੜੀਆਂ ਕਿਹੜੀਆਂ ਸਨ। ਇਹ ਤੁਹਾਨੂੰ ਵੀਡੀਓ ਤੋਂ ਬਾਅਦ ਜਦੋਂ ਪੂਰੀ ਦੇਖ ਲਈ ਤਾਂ ਵਿਦ ਇਨ ਟ੍ਰਿਕ ਦੇਖੋਗੇ ਅਤੇ 12 ਦੀਆਂ 12 ਮਿਸਲਾਂ ਤੇ ਉਹਨਾਂ ਦੇ ਸੰਸਥਾਪਕ ਤੁਹਾਨੂੰ ਕੀ ਹੈ ਟਿਪਸ ਤੇ ਯਾਦ ਹੋ ਜਾਣਗੇ। ਦੋਸਤੋ, ਵੀਡੀਓ ਨੂੰ ਇੱਕ ਵਾਰ ਦੇਖਣ ਤੋਂ ਬਾਅਦ ਤੁਹਾਨੂੰ ਦੁਬਾਰਾ ਦੇਖਣਾ ਹੀ ਨਹੀਂ ਪਵੇਗਾ ਮਿਸਲਾਂ ਵਾਲਾ ਟੌਪਿਕ। ਤਾਂ ਕੀ ਹੈ ਤੁਸੀਂ ਕਹੋਗੇ ਕਿ ਇਹ ਤਾਂ ਮੈਨੂੰ ਆਉਂਦਾ ਹੈ। ਜੇਕਰ ਤੁਸੀਂ ਹਫ਼ਤੇ ਦੋ ਹਫ਼ਤਿਆਂ ਮਗਰੋਂ ਵੀ ਦੇਖੋਗੇ ਤਾਂ ਉਹ ਟ੍ਰਿਕ ਤੁਹਾਡੇ ਦਿਮਾਗ ਵਿੱਚ ਇਸ ਤਰ੍ਹਾਂ ਬੈਠ ਜਾਵੇਗੀ ਕਿ ਉਸ ਨੂੰ ਤੁਸੀਂ ਬਿਲਕੁਲ ਵੀ ਗੁਰੇਜ਼ ਨਹੀਂ ਕਰ ਸਕਦੇ, ਬਿਲਕੁਲ ਵੀ ਭੁੱਲ ਨਹੀਂ ਸਕਦੇ ਦੋਸਤੋ। ਤਾਂ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ 11 ਮਿਸਲਾਂ ਸਨ ਜੋ ਦਲ ਖਾਲਸਾ ਦਾ ਹਿੱਸਾ ਸੀ। ਬਹੁਤ ਇੰਪੋਰਟੈਂਟ ਹੈ ਦੋਸਤੋ। 12 ਮਿਸਲਾਂ ਵਿੱਚੋਂ 11 ਮਿਸਲਾਂ ਸਨ ਇੱਕ ਪਾਸੇ ਸਨ ਅਤੇ ਜੋ ਉਹਨਾਂ ਦੇ ਰੂਲ ਫੋਲੋ ਨਹੀਂ ਕਰਦੀਆਂ ਸਨ, ਰੂਲਾਂ ਦੇ ਮੁਤਾਬਕ ਨਹੀਂ ਚੱਲਦੀਆਂ ਸਨ ਅਤੇ ਉਹ ਜ਼ਿਆਦਾ ਨਹੀਂ ਸਨ, ਓਨਲੀ ਇੱਕੋ ਮਿਸਲ ਸੀ, ਇੱਕ ਮਿਸਲ ਸੀ ਦਲ ਖਾਲਸਾ। ਉਹ ਕੀ ਹੈ ਦਲ ਖਾਲਸਾ ਦਾ ਹਿੱਸਾ ਨਹੀਂ ਸੀ। ਹੁਣ ਦੋਸਤੋ ਕੁਐਸਚਨ ਉਹ ਆਉਂਦਾ ਹੈ ਕਿ ਜਿਹੜੀ ਮਿਸਲ ਨਹੀਂ ਸੀ ਉਸਦਾ ਨਾਮ ਕੀ ਹੈ? ਤਾਂ ਇੱਥੇ ਦੇਖ ਲੈਂਦੇ ਹਾਂ ਦੋਸਤੋ, ਕਿ ਜੋ ਸੀ ਫੈਜ਼ਲਪੁਰੀਆ ਸੀ, ਬਹੁਤ ਵਾਰ ਕੁਐਸਚਨ ਆਇਆ, ਇਸ ਦਾ ਸੰਸਥਾਪਕ ਸੀ ਨਵਾਬ ਕਪੂਰ ਸਿੰਘ। ਸਰ ਜੀ, ਅਸੀਂ ਪਹਿਲਾਂ ਪੜ੍ਹਿਆ ਹੈ, ਇਹ ਹੈ। ਸਭ ਤੋਂ ਫਸਟ ਮਿਸਲ ਕਿਹੜੀ ਹੈ? ਕੁਐਸਚਨ ਬਣਦਾ ਹੈ, ਉਹ ਹੈ ਫੈਜ਼ਲਪੁਰੀਆ ਮਿਸਲ ਹੈ। ਅਤੇ ਫੁਲਕੀਆ ਮਿਸਲ, ਹੁਣ ਇਹਦਾ ਸੰਸਥਾਪਕ ਯਾਦ ਹੋਵੇਗਾ, ਥੋੜੇ ਟਾਈਮ ਬਾਅਦ ਪੇਸ਼ੈਂਸ ਰੱਖੋ, ਤੁਹਾਨੂੰ ਵਿਦ ਇਨ ਟ੍ਰਿਕ ਦੇ ਨਾਲ ਯਾਦ ਹੋਵੇਗਾ। 12 ਮਿਸਲ ਦਾ, 12 ਮਿਸਲਾਂ, ਸੌਰੀ, 12 ਨੂੰ ਕੱਟ ਦਿਓ ਜਾਂ 12ਵੀਂ ਮਿਸਲ ਲਿਖ ਲਓ ਇੱਥੇ। ਇਹ ਕੀ ਹੈ ਦੋਸਤੋ? 12ਵੀਂ ਮਿਸਲ ਸੀ ਅਤੇ ਦਲ ਖਾਲਸਾ ਦਾ ਹਿੱਸਾ ਨਹੀਂ ਸੀ। ਤਾਂ ਸਰ ਜੀ, ਦੋ ਕੁਐਸਚਨ ਬਣ ਗਏ, ਇੱਕ ਤਾਂ ਇਹ 12ਵੀਂ ਮਿਸਲ ਸੀ ਤੇ ਇੱਕ ਕੀ ਹੈ ਸੀ, ਅਤੇ ਇਹਨਾਂ ਦੇ ਸੰਸਥਾਪਕ ਕਿਹੜੇ ਸਨ, ਇਹ ਆਪਾਂ ਅੱਗੇ ਦੇਖਾਂਗੇ। ਤਾਂ ਇਹ ਕੀ ਸੀ? ਹਿੱਸਾ ਨਹੀਂ ਸੀ। ਤਾਂ ਦੋਸਤੋ, ਇੱਕ ਲਾਈਨ ਦੇ ਵਿੱਚੋਂ ਤਿੰਨ ਸਾਨੂੰ ਕੁਐਸਚਨ ਮਿਲ ਗਏ। ਉਸ ਤੋਂ ਅੱਗੇ ਕਹਿੰਦਾ ਹੈ ਕਿ ਨੈਕਸਟ ਲਾਈਨ ਕਹਿੰਦਾ ਹੈ, ਸਰਹਿੰਦ ਤੇ ਕਬਜ਼ਾ ਕਰਨ ਬਾਅਦ ਮਿਸਲਦਾਰੀ ਪ੍ਰਣਾਲੀ ਹੋਂਦ ਵਿੱਚ ਆਈ। ਕਦੋਂ ਵਿੱਚ ਆਈ ਸਰ ਜੀ? ਸਾਨੂੰ ਪਤਾ ਹੈ ਦਲ ਖਾਲਸਾ, ਜੋ ਦਲ ਖਾਲਸਾ ਸੀ, ਜੋ ਦਲ ਖਾਲਸਾ ਵਾਲੇ ਸਨ, ਦਲ ਖਾਲਸਾ ਸੀ। ਇਸ ਤੋਂ ਬਾਅਦ ਕੀ ਹੈ? ਸਾਨੂੰ ਪਤਾ ਹੈ ਮਿਸਲਧਾਰੀ ਆਈ, ਮਿਸਲਾਂ ਆ ਗਈਆਂ। ਇਹ ਇਸ ਤੋਂ ਕੀ ਹੈ? ਬਾਅਦ ਵਿੱਚ ਆਈਆਂ, ਬਟ ਕਦੋਂ ਆਈਆਂ? ਤਾਂ ਇਹੀ ਇਹਨਾਂ ਨੇ ਲਿਖਿਆ ਹੈ, ਜਦੋਂ ਕੀ ਹੈ ਸਰਹਿੰਦ ਤੇ ਕਬਜ਼ਾ ਕਰ ਲਿਆ, ਉਸ ਤੋਂ ਬਾਅਦ ਕੀ ਹੈ ਮਿਸਲ ਪ੍ਰਣਾਲੀ ਕੀ ਹੈ ਹੋਂਦ ਵਿੱਚ ਆ ਗਈ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਛੋਟਾ ਘੱਲੂਘਾਰਾ ਹੋਇਆ, ਉਸ ਤੋਂ ਬਾਅਦ ਵੱਡਾ ਘੱਲੂਘਾਰਾ ਹੋਇਆ, ਜਿਸ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਅਤੇ ਸਿੱਖਾਂ ਦੇ ਵਿਚਕਾਰ ਇਹ ਯੁੱਧ ਹੋਇਆ ਸੀ। ਅਤੇ ਉਹ ਪਾਣੀਪਤ ਦੀ ਲੜਾਈ ਤੋਂ ਬਾਅਦ 1761 ਪਾਣੀਪਤ ਤੇ 1762 ਦੇ ਵਿੱਚ ਕੀ ਹੈ ਵੱਡਾ ਘੱਲੂਘਾਰਾ ਹੋ ਗਿਆ। ਉਸ ਤੋਂ ਬਾਅਦ 1762 ਦੇ ਵਿੱਚ ਕੀ ਹੋਇਆ ਸੀ ਦੋਸਤੋ? ਜੋ ਸਰਹਿੰਦ ਤੇ ਸੀ ਅਹਿਮਦ ਸ਼ਾਹ ਅਬਦਾਲੀ ਸੀ, ਉਸਦਾ ਗਵਰਨਰ ਸੀ, ਉਸ ਨੂੰ ਹਰਾ ਦਿੱਤਾ ਸੀ ਸਿੱਖਾਂ ਨੇ, ਅਤੇ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਹਰਾ ਦਿੱਤਾ ਸੀ ਸਿੱਖਾਂ ਨੇ 1762 ਦੇ ਵਿੱਚ। ਅਤੇ ਸਰਹਿੰਦ ਤੇ ਜਦੋਂ ਸਿੱਖਾਂ ਨੇ ਕਬਜ਼ਾ ਕਰ ਲਿਆ ਸੀ ਤਾਂ ਮਿਸਲਦਾਰੀ ਪ੍ਰਣਾਲੀ ਕੀ ਆ ਹੋਂਦ ਵਿੱਚ ਆ ਗਈ ਸੀ। ਤਾਂ ਦੋਸਤੋ, ਇਹ ਵੀ ਕੁਐਸਚਨ ਤੁਹਾਡਾ ਕੀ ਆ ਪੇਪਰ ਦੇ ਵਿੱਚ ਪੁੱਛਿਆ ਜਾਵੇਗਾ। ਤਾਂ ਦੋਸਤੋ, ਆ ਜਿੰਨੀਆਂ ਵੀ ਲਾਈਨਾਂ ਤੁਹਾਨੂੰ ਉੱਪਰ ਦੱਸੀਆਂ ਹਨ, ਜੋ ਨਿਊ ਵੀਵਰ ਹਨ, ਜੋ ਹੁਣੇ-ਹੁਣੇ ਆਏ ਹਨ, ਉਹ ਪਹਿਲਾਂ ਵਾਲੇ ਦੇਖ ਲੈਣਾ ਕੀ ਕੁਛ ਮੈਂ ਦੱਸਿਆ ਹੈ। ਬਹੁਤ ਜ਼ਿਆਦਾ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਇਹਨਾਂ ਚਾਰ ਲਾਈਨਾਂ ਦੇ ਵਿੱਚੋਂ, ਚਾਰ ਪੰਜ ਲਾਈਨਾਂ ਦੇ ਵਿੱਚੋਂ ਬਣ ਜਾਣਗੇ।
ਤਾਂ ਦੋਸਤੋ, ਚੱਲਦੇ ਹਾਂ ਆਪਾਂ ਅੱਗੇ, ਜੋ ਕਿ ਹੁਣ ਸਾਡੀ ਟ੍ਰਿਕ ਸ਼ੁਰੂ ਹੋਵੇਗੀ। ਦੇਖੋ ਦੋਸਤੋ, ਇੱਕ ਹੈ ਮਿਸਲ ਤੇ ਦੂਜਾ ਹੈ ਉਸਦਾ ਸੰਸਥਾਪਕ। ਸਭ ਤੋਂ ਪਹਿਲਾਂ ਮਿਸਲ ਦਾ ਨਾਮ ਕੀ ਹੈ? ਕਰੋੜ ਸਿੰਘੀਆ ਮਿਸਲ, ਅਤੇ ਉਸਦਾ ਸੰਸਥਾਪਕ ਹੈ ਕਰੋੜ ਸਿੰਘ। ਕਰੋੜ ਸਿੰਘ, ਕਰੂੜ ਸਿੰਘ ਵੀ ਕਿਹਾ ਜਾਂਦਾ ਹੈ। ਤਾਂ ਇੱਕ ਤਾਂ ਇੱਥੇ ਦੇਖੋ ਕੀ ਆ, ਕਰੋੜ ਸਿੰਘੀਆ ਮਿਸਲ ਦਾ ਸੰਸਥਾਪਕ ਹੈ ਕਰੋੜ ਸਿੰਘ। ਇਹ ਤਾਂ ਸਾਨੂੰ ਈਜ਼ੀਲੀ ਯਾਦ ਹੋ ਜਾਵੇਗਾ, ਇਸ ਦੇ ਵਿੱਚ ਕੋਈ ਵੀ ਟ੍ਰਿਕ ਸਾਨੂੰ ਲੋੜ ਹੀ ਨਹੀਂ ਅਪਣਾਉਣ ਦੀ, ਕਿਉਂਕਿ ਕਰੋੜ ਸਿੰਘ ਦੇ ਨਾਮ ਤੋਂ ਕੀ ਬਣਿਆ? ਕਰੋੜ ਸਿੰਘੀਆ ਮਿਸਲ। ਸਿੰਘਾਂ ਦੀ ਮਿਸਲ ਹੈ, ਇਸ ਕਰਕੇ ਕੀ ਹੈ, ਕਰੋੜ ਸਿੰਘੀਆ ਮਿਸਲ ਹੋ ਗਿਆ। ਤਾਂ ਇੱਕ ਮਿਸਲ ਦਾ ਤੁਸੀਂ ਕੀ ਹੈ ਇਸ ਤਰ੍ਹਾਂ ਯਾਦ ਕਰ ਸਕਦੇ ਹੋ, ਕਰੋੜ ਸਿੰਘੀਆ ਮਿਸਲ, ਇੱਕ ਆਹਲੂਵਾਲੀਆ ਮਿਸਲ, ਇੱਕ ਰਾਮਗੜੀਆ ਮਿਸਲ, ਤੇ ਇੱਕ ਤੁਹਾਨੂੰ ਮੈਂ ਸਟਾਰਟਿੰਗ ਵਿੱਚ ਦੱਸੀ ਹੈ ਫੈਜ਼ਲਪੁਰੀਆ ਮਿਸਲ। ਤਾਂ ਇਹ ਤਾਂ ਕੀ ਹੈ ਅਸੀਂ ਯਾਦ ਕਰ ਸਕਦੇ ਹਾਂ। ਰੌਲਾ ਇਹ ਹੈ ਜੋ ਦੂਸਰੀਆਂ ਮਿਸਲਾਂ ਹਨ ਉਹਨਾਂ ਨੂੰ ਵੀ ਯਾਦ ਕਰਨਾ ਤਾਂ ਬਣਦਾ ਹੈ, ਤੇ ਉਹ ਕਿਸ ਤਰ੍ਹਾਂ ਯਾਦ ਕਰੋਗੇ ਦੋਸਤੋ, ਉਹ ਆਪਾਂ ਚੱਲਦੇ ਹਾਂ ਅੱਗੇ, ਜੋ ਕੀ ਹੈ ਨਿਸ਼ਾਨ ਵਾਲੀਆ ਮਿਸਲ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਨਿਸ਼ਾਨ ਵਾਲੀਆ ਮਿਸਲ ਜਿਹਦਾ ਸੰਸਥਾਪਕ ਕੌਣ ਹੈ? ਦਸੌਂਧਾ ਸਿੰਘ। ਇਸ ਦੇ ਉੱਪਰ ਕੋਈ ਟ੍ਰਿਕ ਬਣਾ ਕੇ ਦਿਖਾਵੇ ਦੋਸਤੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਟ੍ਰਿਕ ਬਣਾਓ ਨਾ, ਜੇ ਕਿ ਤੁਹਾਡੀ ਟ੍ਰਿਕ ਬਣਾਈ ਹੋਵੇਗੀ ਤੁਹਾਡੇ ਅਕੋਰਡਿੰਗ ਤੁਹਾਨੂੰ ਯਾਦ ਕਰਨੀ ਸੌਖੀ ਹੋਵੇਗੀ। ਉਸ ਤੋਂ ਬਾਅਦ ਤਾਂ ਮੈਂ ਟ੍ਰਿਕ ਤੁਹਾਨੂੰ ਦੱਸਾਂਗਾ ਹੀ। ਤਾਂ ਇਹ ਨਹੀਂ ਦੋਸਤੋ ਮੈਂ ਤੁਹਾਨੂੰ ਟ੍ਰਿਕ ਨਹੀਂ ਦੱਸਾਂਗਾ। ਇਸ ਦੇ ਵਿੱਚ ਕੀ ਹੈ ਤੁਹਾਨੂੰ ਮੈਂ ਦੱਸ ਦਵਾਂ ਕਿ ਟ੍ਰਿਕ ਹੀ ਹੈ, ਇਹ ਟ੍ਰਿਕ ਯੂਜ਼ ਇਸ ਦੇ ਵਿੱਚ ਹੋਵੇਗੀ ਤੇ ਤੁਹਾਨੂੰ ਕੀ ਹੈ ਇੱਕ ਵਾਰ ਦੇਖਣ ਤੋਂ ਬਾਅਦ ਦੂਜੀ ਵਾਰ ਪੜ੍ਹਨ ਦੀ ਲੋੜ ਨਹੀਂ ਪਵੇਗੀ। ਤਾਂ ਨਿਸ਼ਾਨ ਵਾਲੀਆ ਮਿਸਲ ਤੇ ਦਸੌਂਧਾ ਸਿੰਘ, ਦੋਸਤੋ ਸੋਚ ਕੇ ਦੱਸੋ ਇਹਦੀ ਟ੍ਰਿਕ ਕੀ ਬਣ ਸਕਦੀ ਹੈ। ਤੁਸੀਂ ਆਪਦੇ ਦਿਮਾਗ ਤੇ ਪ੍ਰੈਸ਼ਰ ਪਾਓ ਕਿ ਕੀ ਟ੍ਰਿਕ ਇਸ ਦੀ ਬਣਾ ਸਕਦੇ ਹੋ ਦੋਸਤੋ, ਜੇਕਰ ਤੁਸੀਂ ਗੌਰਮੈਂਟ ਜੋਬ ਲੈਣੀ ਹੈ ਤਾਂ। ਤਾਂ ਦੋਸਤੋ ਨਿਸ਼ਾਨ ਵਾਲੀਆ ਮਿਸਲ, ਦਸੌਂਧਾ ਸਿੰਘ ਮਿਸਲ। ਤਾਂ don't worry ਦੋਸਤੋ, ਰਹਿਣ ਦਿਓ ਤੁਸੀਂ, ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਹੁਣ ਦੋਸਤੋ ਤੁਹਾਨੂੰ ਇਹ ਤਾਂ ਪਤਾ ਹੋਵੇਗਾ ਕਿ ਦਸਵੰਧ ਪ੍ਰਣਾਲੀ ਕਿਹੜੇ ਗੁਰੂ ਸਾਹਿਬ ਨੇ ਸ਼ੁਰੂ ਕਰਵਾਈ ਸੀ। ਦੋਸਤੋ ਇਹ ਤਾਂ ਕਮੈਂਟ ਬਾਕਸ ਵਿੱਚ ਦੱਸ ਦਿਓ, ਦਸਵੰਧ ਪ੍ਰਣਾਲੀ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕਰਵਾਈ ਸੀ। ਤਾਂ ਦੋਸਤੋ ਮੈਂ ਵੇਟ ਕਰਦਾ ਹਾਂ, ਤੁਸੀਂ ਕਮੈਂਟ ਬਾਕਸ ਵਿੱਚ ਦੱਸੋ। ਇਹ ਕੀ ਹੈ, ਕੁਐਸਚਨ ਹੈ ਤੁਹਾਡਾ, ਦਸਵੰਧ ਪ੍ਰਣਾਲੀ ਕਿਸ ਪਾਤਸ਼ਾਹ ਦੁਆਰਾ ਸ਼ੁਰੂ ਕਰਵਾਈ ਗਈ ਸੀ? ਤਾਂ ਉਸਦਾ ਕੋਰਿਲੇਟ ਆਪਾਂ ਇਸ ਦੇ ਨਾਲ ਕਰਾਂਗੇ, ਇਹਨਾਂ ਦੋਨਾਂ ਦੇ ਨਾਲ। ਆਰਾਮ ਨਾਲ ਤੁਸੀਂ ਯਾਦ ਕਰੋਗੇ, ਤੁਹਾਡੇ ਕੀ ਆ 2 ਨੰਬਰ ਪੱਕੇ ਹੋ ਜਾਣਗੇ, ਉਧਰ ਗੁਰੂਆਂ ਵਾਲੇ ਪਾਸੋਂ ਤੇ ਇੱਧਰ ਮਿਸਲਾਂ ਵਾਲੇ ਪਾਸੋਂ ਕੀ ਆ ਤੁਹਾਡਾ ਨੰਬਰ ਪੱਕਾ ਹੋ ਜਾਵੇਗਾ। ਤਾਂ ਦੇਖੋ ਜੋ ਦਸਵੰਧ ਪ੍ਰਣਾਲੀ ਹੈ, ਇਹ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮੰਨਦੇ ਹਾਂ, ਉੱਥੇ 1/10 ਜੋ ਕੀ ਹੈ ਕੋਈ ਵੀ ਹਿੱਸਾ ਹੁੰਦਾ ਹੈ, ਸਾਡੇ ਗੁਰੂਆਂ ਨੇ ਇਹ ਦੱਸਿਆ, ਦਸਵੰਧ ਪ੍ਰਣਾਲੀ ਚਲਾਈ ਗੁਰੂ ਅਰਜਨ ਦੇਵ ਜੀ ਨੇ। ਤਾਂ ਦੇਖੋ, ਜੋ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਨਿਸ਼ਾਨ ਸਾਹਿਬ ਹੁੰਦਾ ਹੈ। ਤਾਂ ਨਿਸ਼ਾਨ ਸਾਹਿਬ ਤੋਂ ਯਾਦ ਰੱਖਣਾ ਹੈ, ਦਸੌਂਦਾ ਕੀ ਬਣ ਗਿਆ? ਦਸਵੰਧ। ਇਹ ਤਾਂ ਦੋਸਤੋ ਬਣ ਗਿਆ ਦਸਵੰਧ ਪ੍ਰਣਾਲੀ ਬਣ ਗਈ। ਦਸਵੰਧ ਤੋਂ ਕੀ ਯਾਦ ਰੱਖਣਾ? ਦਸੌਂਦਾ ਸਿੰਘ। ਅਤੇ ਦਸਵੰਧ ਕੀ ਹੈ? ਗੁਰਦੁਆਰਿਆਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੁਆਰਾ ਕਰਾਈ ਗਈ ਸੀ ਸਟਾਰਟ। ਤਾਂ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਹੁੰਦਾ ਹੈ, ਤਾਂ ਨਿਸ਼ਾਨ ਸਾਹਿਬ ਤੋਂ ਯਾਦ ਰੱਖਣਾ ਹੈ ਨਿਸ਼ਾਨ ਵਾਲੀਆ ਮਿਸਲ ਅਤੇ ਸੰਸਥਾਪਕ ਤੁਸੀਂ ਕਹਿਣਾ ਦਸਵੰਧ ਪ੍ਰਣਾਲੀ ਦਸੌਂਦਾ ਸਿੰਘ। ਦੋਸਤੋ, ਇਹ ਟ੍ਰਿਕ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ। ਵਧੀਆ ਲੱਗੀ ਤਾਂ ਉਹ ਮੈਂ ਕਹਿ ਦਿੰਦੇ, ਬਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ ਵੀ ਵਧੀਆ ਲੱਗਣੀ ਚਾਹੀਦੀ ਹੈ। ਦੋਸਤੋ, ਸਿੱਧਾ ਤੁਸੀਂ ਦਿਮਾਗ ਵਿੱਚ ਸੋਚਣਾ ਹੈ ਦਸੌਂਦਾ ਸਿੰਘ ਦਸਵੰਧ ਪ੍ਰਣਾਲੀ। ਦਸਵੰਧ ਪ੍ਰਣਾਲੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਕੀ ਹੈ ਸ਼ੁਰੂ ਕਰਵਾਈ ਸੀ। ਤਾਂ ਗੁਰਦੁਆਰਾ ਦੇ ਵਿੱਚ ਕੀ ਹੈ ਨਿਸ਼ਾਨ ਸਾਹਿਬ ਹੁੰਦਾ ਹੈ, ਤੇ ਨਿਸ਼ਾਨ ਸਾਹਿਬ ਤੋਂ ਨਿਸ਼ਾਨੇ ਵਾਲੀਆ ਮਿਸਲ ਕੀ ਹੈ ਤੁਸੀਂ ਯਾਦ ਰੱਖਣਾ ਦੋਸਤੋ। ਤਾਂ I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਉਸ ਤੋਂ ਅੱਗੇ ਚੱਲਿਆ ਜਾਵੇ, ਕਹਿੰਦਾ ਹੈ ਦੋਸਤੋ ਸ਼ਹੀਦਾ ਮਿਸਲ ਬਹੁਤ ਹੀ ਸੌਖਾ ਹੈ। ਸ਼ਹੀਦਾ ਮਿਸਲ ਬਾਬਾ ਦੀਪ ਸਿੰਘ ਜੀ ਤੁਸੀਂ ਈਜ਼ੀਲੀ ਯਾਦ ਕਰ ਲਓਗੇ, ਕੋਈ ਇਸ ਦੇ ਵਿੱਚ ਤੁਸੀਂ ਰੱਟਾ ਮਾਰਨ ਦੀ ਲੋੜ ਨਹੀਂ, ਸਿੱਧਾ ਕਹੋ ਕਿ ਬਾਬਾ ਦੀਪ ਸਿੰਘ ਹੀ ਹੋਏ ਹਨ ਜੋ ਕਿ ਸ਼ਹੀਦ, ਜਿਨ੍ਹਾਂ ਨੇ ਤਲੀ ਤੇ ਸੀਸ ਰੱਖ ਕੇ ਕੀ ਹੈ ਸ਼ਹੀਦੀ ਪ੍ਰਾਪਤ ਕੀਤੀ ਸੀ, ਕਾਫੀ ਦੇਰ ਤੱਕ ਲੜਦੇ ਰਹੇ। ਤਾਂ ਬਾਬਾ ਦੀਪ ਸਿੰਘ ਤੁਸੀਂ ਕੀ ਹੈ ਈਜ਼ੀਲੀ ਯਾਦ ਕਰ ਸਕਦੇ ਹੋ ਸ਼ਹੀਦਾ ਮਿਸਲ। ਤਾਂ ਇਹ ਕੀ ਹੈ ਇੱਕ ਨੰਬਰ ਤੁਹਾਡਾ ਇਹ ਵੀ ਪੱਕਾ ਹੋ ਗਿਆ। ਉਸ ਤੋਂ ਅੱਗੇ ਚੱਲੇ ਜਾਵੇ, ਕਹਿੰਦਾ ਹੈ ਨਕਈ ਮਿਸਲ। ਦੋਸਤੋ, ਇਹ ਬਹੁਤ ਜ਼ਿਆਦਾ ਫਨੀ ਟ੍ਰਿਕ ਹੈ, ਫਨੀ ਵੀ ਹੈ, ਤੁਹਾਡੇ ਨਾਲ ਰਿਲੇਟਡ ਹੈ। ਮਤਲਬ ਕੀ ਹੈ ਤੁਹਾਡੇ ਨਾਲ ਰਿਲੇਟਡ ਤਾਂ ਹੈ ਕਿਉਂਕਿ ਤੁਸੀਂ ਗਵਰਨਮੈਂਟ ਜੌਬ ਦੇ ਨਾਲ ਰਿਲੇਟਡ ਹੋ। ਤਾਂ ਨਕਈ ਮਿਸਲ ਹੀਰਾ ਸਿੰਘ ਨਕਈ। ਹੁਣ ਦੋਸਤੋ ਦੇਖੋ, ਜਿੰਨੇ ਰਾਜੇ ਮਹਾਰਾਜੇ ਹੋਏ ਹਨ, ਇੱਕੋ ਚੀਜ਼ ਉਹਨਾਂ ਨੂੰ ਲਈ ਬੈਠੀ ਰਹੀ ਕਿ ਕੋਹੀਨੂਰ ਦਾ ਹੀਰਾ। ਕੋਹੀਨੂਰ ਦਾ ਹੀਰਾ ਸੀ ਜੋ ਉਸਨੇ ਕੀ ਹੈ ਨੱਕ ਵਿੱਚ ਦਮ ਕੀਤਾ ਹੋਇਆ ਸੀ। ਤਾਂ ਸਿੱਧਾ ਸਿੱਧਾ ਇਹ ਕਹਿ ਦੋ ਕਿ ਕੋਹੀਨੂਰ ਨੂੰ ਛੱਡੋ, ਹੀਰਾ ਰਹਿ ਗਿਆ। ਹੀਰਾ ਕੀ ਹੈ ਨੱਕ ਵਿੱਚ ਫਸਿਆ ਹੋਇਆ ਸੀ। ਤਾਂ ਹੀਰਾ ਨੂੰ ਕੀ ਆ, ਲਓ ਦੋਸਤੋ ਹੀਰੇ ਨੂੰ ਇੱਥੇ ਕੀ ਆ, ਹੀਰੇ ਨੂੰ ਲੈ ਕੇ ਕੀ ਆ ਨੱਕ ਵਿੱਚ ਉਸ ਦੇ ਘੁਸਾ ਦਿਓ, ਮਤਲਬ ਕਿ ਇਹ ਨੱਕ ਵਿੱਚ ਦਮ ਕੀਤਾ ਹੋਇਆ ਸੀ। ਤਾਂ ਦੋਸਤੋ ਸਿੱਧਾ ਸਿੱਧਾ ਟ੍ਰਿਕ ਬਣ ਗਈ, ਨਕਈ ਮਿਸਲ ਨੱਕ ਵਿੱਚ ਦਮ ਕਿਸਨੇ ਕੀਤਾ ਹੋਇਆ ਸੀ? ਹੀਰੇ ਨੇ ਕੀਤਾ ਹੋਇਆ ਸੀ। ਤੇ ਸੰਸਥਾਪਕ ਕੀ ਹੋ ਗਿਆ? ਹੀਰਾ ਹੋ ਗਿਆ। ਤੇ ਨੱਕ ਵਿੱਚ ਦਮ ਸੀ ਹੀਰਾ ਸਿੰਘ ਨਕਈ। ਤਾਂ ਦੋਸਤੋ ਇੱਧਰ ਕੇ ਮਿਸਲ ਦੇਖਿਆ ਜਾਵੇ, ਹੀਰਾ, ਹੀਰੇ ਨੂੰ ਦੇਖਦੇ ਸਾਰ ਯਾਦ ਆ ਗਿਆ, ਨੱਕ ਵਿੱਚ ਦਮ ਕੀਤਾ ਹੋਇਆ ਸੀ ਇਸਨੇ, ਮੁਗਲਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ ਤੇ ਬਾਅਦ ਵਿੱਚ ਅੰਗਰੇਜ਼ ਲੈ ਗਏ ਸਨ, ਜਿਹੜਾ ਕੀ ਹੁਣ ਇੰਗਲੈਂਡ ਦੇ ਵਿੱਚ ਹੈ। ਤਾਂ ਇੱਥੋਂ ਕੀ ਕਹੋਗੇ ਤੁਸੀਂ? ਨਕਈ ਮਿਸਲ ਕੀ ਹੈ ਤੁਹਾਡਾ, ਸਿੱਧਾ ਇੱਕ ਨੰਬਰ ਪੱਕਾ ਹੋ ਗਿਆ ਨਕਈ ਮਿਸਲ ਦਾ। ਦੋਸਤੋ ਤੁਹਾਨੂੰ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ ਇਹ, ਤਾਂ ਜੋ ਇਹ ਟ੍ਰਿਕ ਦੂਜਿਆਂ ਨੂੰ ਵੀ ਪਤਾ ਲੱਗ ਸਕੇ। ਉਸ ਤੋਂ ਅੱਗੇ ਦੇਖਿਆ ਜਾਵੇ, ਕਹਿੰਦਾ ਹੈ ਡੱਲੇ ਵਾਲੀਆ ਮਿਸਲ। ਹੁਣ ਡੱਲੇ ਵਾਲੀਆ ਮਿਸਲ ਦੋਸਤੋ ਇਹ ਵੀ ਫਨੀ ਹੈ। ਦੇਖੋ ਇੱਕ ਬੰਦਾ ਸੀ, ਉਹਦੇ ਵੱਜ ਰਹੇ ਸਨ ਡਲੇ, ਪਰ ਉਹਨੂੰ ਐਂ ਲੱਗ ਰਿਹਾ ਸੀ ਲੋਕ ਤਾਂ ਮੇਰੇ ਤੇ ਕੀ ਆ ਫੁੱਲਾਂ ਦੀ ਵਰਖਾ ਕਰ ਰਹੇ ਆ, ਡਲੇ ਪੈ ਰਹੇ ਸੀ। ਜਿਸ ਤਰ੍ਹਾਂ ਕਿ ਰਾਜਨੀਤੀ ਦੇ ਵਿੱਚ ਦੇਖ ਲਓ, ਮਾਰਨਗੇ ਪਾਥੀਆਂ, ਉਹਨਾਂ ਨੂੰ ਐਂ ਲੱਗਣਗੇ ਕਿ ਸਾਡੇ ਤੇ ਤਾਂ ਫੁੱਲ ਵਰ ਰਹੇ ਨੇ। ਤਾਂ ਉਹੀ ਗੱਲ ਇੱਥੇ ਹੋਈ ਦੋਸਤੋ। ਇੱਥੇ ਕੀ ਹੋਇਆ? ਡੱਲੇ ਵਾਲੀਆ ਤੋਂ ਡਲੇ ਯਾਦ ਰੱਖਣਾ, ਡਲੇ ਵੱਜੇ ਤਾਂ ਉਸਨੂੰ ਲੱਗਿਆ ਗੁਲਾਬ ਦੇ ਫੁੱਲ, ਤਾਂ ਸਿੱਧਾ ਕੀ ਆ ਡੱਲੇ ਵਾਲੀਆ ਕੀ ਹੋ ਗਿਆ ਦੋਸਤੋ? ਗੁਲਾਬ ਸਿੰਘ ਡੱਲੇ ਵਾਲੀਆ ਇਸ ਦਾ ਕੀ ਆ ਸੰਸਥਾਪਕ ਹੋ ਗਿਆ। ਗੁਲਾਬ ਤੋਂ ਯਾਦ ਰੱਖਣਾ ਹੈ ਡਲੇ, ਤਾਂ ਡੱਲੇ ਵਾਲੀਆ ਪਿੱਛੇ ਨੂੰ ਆ ਜਾਓ, ਡੱਲੇ ਵਾਲੀਆ ਮਿਸਲ ਤੁਸੀਂ ਸਿੱਧਾ ਕਹਿ ਦੋਗੇ। ਤਾਂ ਦੋਸਤੋ ਵਧੀਆ ਲੱਗਿਆ ਤਾਂ ਲਾਈਕ ਤਾਂ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਡੱਲੇ ਵਾਲੀਆ ਨੂੰ ਭੁੱਲ ਨਾ ਸਕਣ। ਡੱਲੇ ਵਾਲੀਆ ਤੋਂ ਕੀ ਆ ਪੋਲੀਟੀਕਲ ਲੀਡਰ ਯਾਦ ਆ ਜਾਣਗੇ, ਉਹ ਉਹਨਾਂ ਦੇ ਡਲੇ ਵੱਜਣ, ਉਹ ਕਹਿਣਗੇ ਸਾਡੀਆਂ ਵੋਟਾਂ ਪੱਕੀਆਂ ਹੋ ਗਈਆਂ, ਮਤਲਬ ਕਿ ਗੁਲਾਬ ਦੇ ਫੁੱਲ ਸਾਨੂੰ ਮਿਲ ਗਏ। ਤਾਂ ਗੁਲਾਬ ਸਿੰਘ ਡੱਲੇ ਵਾਲੀਆ ਇਸ ਦਾ ਕੀ ਹੈ ਸੰਸਥਾਪਕ ਹੋ ਜਾਵੇਗਾ। ਦੋਸਤੋ ਅੱਗੇ ਚੱਲਦੇ ਹਾਂ। ਅੱਗੇ ਕਹਿੰਦਾ ਹੈ ਰਾਮਗੜੀਆ ਮਿਸਲ। ਇਹ ਤਾਂ ਬਹੁਤ ਸੌਖਾ ਹੈ ਦੋਸਤੋ। ਰਾਮਗੜੀਆ ਜਿੱਥੇ ਦਿਸਿਆ ਉੱਥੇ ਕੀ ਕਹੋਗੇ ਤੁਸੀਂ? ਜੱਸਾ ਸਿੰਘ ਤਾਂ ਲੱਗ ਹੀ ਜਾਵੇਗਾ, ਜੱਸਾ ਸਿੰਘ ਰਾਮਗੜੀਆ ਕੀ ਹੈ ਤੁਹਾਡਾ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਭੰਗੀ ਮਿਸਲ। ਹੁਣ ਭੰਗੀ ਆ, ਇੱਥੇ ਸਾਰੇ ਕਹਿੰਦੇ ਹਨ ਦੋਸਤੋ ਭੰਗ ਹਰੇ ਰੰਗ ਦੀ ਹੁੰਦੀ ਹੈ, ਹਰੇ ਰੰਗ ਦੀ ਹੁੰਦੀ ਹੈ। ਬਟ ਦੋਸਤੋ ਜੇਕਰ ਪੇਪਰ ਦੇ ਵਿੱਚ ਆ ਜਾਵੇ ਭੰਗੀ ਮਿਸਲ ਦਾ ਸੰਸਥਾਪਕ ਤੇ ਕਹਿ ਦੇਵੇ ਹਰੀ ਸਿੰਘ ਢਿੱਲੋਂ, ਹਰੀ ਸਿੰਘ ਸਿੱਧੂ, ਹਰੀ ਸਿੰਘ ਬਰਾੜ, ਤਾਂ ਕੀ ਕਰੋਗੇ ਫਿਰ? ਉੱਥੇ ਡੋਲੂ ਮਾਂਜਿਆ ਜਾਵੇਗਾ, ਟੈਂਪੂ ਟੇਢਾ ਹੋ ਜਾਵੇਗਾ। ਤਾਂ ਨਾ ਟੈਂਪੂ ਟੇਢਾ ਹੋਵੇ ਨਾ ਡੋਲੂ ਮਾਂਜਿਆ ਜਾਵੇ, ਤਾਂ ਕੀ ਕਰੋਗੇ ਤੁਸੀਂ ਫਿਰ ਦੋਸਤੋ? ਉਸਦੇ ਲਈ ਵੀ ਕੋਈ ਟ੍ਰਿਕ ਹੋਣੀ ਚਾਹੀਦੀ ਹੈ। ਭੰਗ ਤਾਂ ਹਰੇ ਰੰਗ ਦੀ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ, ਆਲਮੋਸਟ ਸਾਰੇ ਪੰਜਾਬ ਨੂੰ ਪਤਾ ਹੈ, ਹੁਣ ਤਾਂ ਬਾਹਰਲੀਆਂ ਸਟੇਟਸ ਵਾਲਿਆਂ ਨੂੰ ਵੀ ਪਤਾ ਲੱਗ ਗਿਆ, ਕਿਉਂਕਿ YouTube platform ਤੋਂ ਸਾਰੀਆਂ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ। ਬਟ ਦੋਸਤੋ ਥੋੜਾ ਜਿਹਾ ਹਟ ਕੇ ਤਾਂ ਜੋ ਕੀ ਹੈ ਤੁਸੀਂ ਦੂਜਿਆਂ ਤੋਂ ਅੱਗੇ ਜਾ ਸਕੋ। ਤਾਂ ਅੱਗੇ ਕਿਵੇਂ ਜਾਓਗੇ? ਦੇਖੋ ਦੋਸਤੋ, ਭੰਗ ਹਰੇ ਰੰਗ ਦੀ ਹੁੰਦੀ ਹੈ, ਇੱਥੋਂ ਤਾਂ ਅਸੀਂ ਕੀ ਯਾਦ ਰੱਖਿਆ? ਹਰੀ ਸਿੰਘ। ਭੰਗ ਹਰੇ ਰੰਗ ਦੀ ਹੁੰਦੀ ਹੈ ਤਾਂ ਹਰੇ ਤੋਂ ਕੀ ਯਾਦ ਰੱਖਿਆ? ਹਰੀ ਸਿੰਘ। ਹੁਣ ਜਦੋਂ ਕੋਈ, ਦੇਖੋ ਦੋਸਤੋ ਤੁਸੀਂ ਧਿਆਨ ਨਾਲ ਸੁਣਿਓ ਇਹ, ਜਦੋਂ ਕੋਈ ਭੰਗ ਪੀ ਲੈਂਦਾ ਹੈ, ਫੋਰ ਐਗਜ਼ਾਮਪਲ ਤੁਹਾਨੂੰ ਕਿਸੇ ਨੇ ਜਾਣ ਕੇ ਭੰਗ ਪਿਆ ਦਿੱਤੀ, ਤਾਂ ਤੁਸੀਂ ਕੀ ਕਰੋਗੇ? ਉੱਥੇ ਕੀ ਹੈ, ਡਿੱਕ ਡੋਲੇ ਖਾਓਗੇ, ਤਾਂ ਸਰੀਰ ਢਿੱਲਾ ਜਿਹਾ ਪੈ ਜਾਵੇਗਾ। ਤਾਂ ਭੰਗ ਢਿੱਲਾ ਪੈ ਗਿਆ ਤਾਂ ਉੱਥੋਂ ਕੀ ਯਾਦ ਰੱਖਣਾ ਹੈ? ਢਿੱਲੋਂ। ਤਾਂ ਹਰੀ ਸਿੰਘ ਢਿੱਲੋਂ ਕੀ ਦਾ ਰਾਈਟ ਆਨਸਰ ਹੋ ਜਾਵੇਗਾ। ਤਾਂ ਭੰਗ ਪੀ ਕੇ ਕੀ ਹੈ, ਢਿੱਲੋਂ, ਮਤਲਬ ਕੀ ਹੈ, ਸਰੀਰ ਢਿੱਲਾ ਪੈ ਗਿਆ, ਤਾਂ ਭੰਗੀ ਮਿਸਲ ਹਰੀ ਸਿੰਘ ਢਿੱਲੋਂ। ਉਸ ਤੋਂ ਅੱਗੇ ਦੇਖਿਆ ਜਾਵੇ, ਕਹਿੰਦਾ ਹੈ ਮਿਸਲ ਸੰਸਥਾਪਕ, ਤਾਂ ਇਹ ਫੇਰ ਸੌਖਾ ਜਿਹਾ ਗਿਆ, ਆਹਲੂਵਾਲੀਆ ਮਿਸਲ। ਆਹਲੂਵਾਲੀਆ ਮਿਸਲ ਕੀ ਹੋ ਗਿਆ? ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ। ਤਾਂ ਇਹ ਤਾਂ ਬਿਲਕੁਲ ਸਿੰਪਲ ਜਿਹਾ ਹੈ, ਜੱਸਾ ਸਿੰਘ ਆਹਲੂਵਾਲੀਆ ਕੀ ਹੈ, ਇਸ ਦਾ ਸਾਨੂੰ ਪਤਾ ਹੈ ਸੰਸਥਾਪਕ ਹੈ। ਤੇ ਆਹਲੂਵਾਲੀਆ ਤੋਂ ਆਹਲੂਵਾਲੀਆ ਮਿਸਲ, ਤੇ ਜੱਸਾ ਸਿੰਘ ਆਹਲੂਵਾਲੀਆ ਕੀ ਹੈ, ਸੁਪਰੀਮ ਕਮਾਂਡਰ ਸੀ ਦਲ ਖਾਲਸਾ ਦਾ। ਇਹ ਵੀ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਨੈਕਸਟ ਕਹਿੰਦਾ ਹੈ ਕਨ੍ਹਈਆ ਮਿਸਲ, ਵੈਰੀ ਇੰਪੋਰਟੈਂਟ, ਕਨ੍ਹਈਆ ਮਿਸਲ। ਕਨ੍ਹਈਆ ਮਿਸਲ ਦੇ ਵਿੱਚ ਦੇਖਿਆ ਜਾਵੇ, ਕਨ੍ਹਈਆ ਮਿਸਲ ਇੱਧਰ ਹੈ ਜੈ ਸਿੰਘ, ਤਾਂ ਇਸ ਦੇ ਵਿੱਚ ਵੀ ਕੀ ਹੈ, ਟ੍ਰਿਕ ਲੱਗੇਗੀ ਅਤੇ ਬਹੁਤ ਹੀ ਜ਼ਿਆਦਾ ਕੀ ਹੈ, ਇਹ ਟ੍ਰਿਕੀ ਕੁਐਸਚਨ ਹੈ। ਕਨ੍ਹਈਆ ਮਿਸਲ ਮਸ਼ਕ ਵਾਲਾ ਭਾਈ ਕਨ੍ਹਈਆ, ਭਾਈ ਕਨ੍ਹਈਆ ਜੀ ਨੇ ਸਾਰਿਆਂ ਨੂੰ ਪਾਣੀ ਦਿੱਤਾ। ਦੋਸਤੋ, ਜਦੋਂ ਦੁਸ਼ਮਣਾਂ ਨੂੰ ਵੀ ਪਾਣੀ ਦਿੱਤਾ ਤਾਂ ਕੀ ਹੋ ਗਈ? ਉਸਦੀ ਜੈ ਜੈਕਾਰ ਹੋ ਗਈ। ਜਦੋਂ ਜੈ ਜੈਕਾਰ ਹੋ ਗਈ ਤਾਂ ਕਨ੍ਹਈਆ ਤੋਂ ਕੀ ਯਾਦ ਆ ਜਾਣਾ ਚਾਹੀਦਾ ਤੁਹਾਨੂੰ? ਭਾਈ ਕਨ੍ਹਈਆ, ਭਾਈ ਮਸ਼ਕ ਵਾਲਾ ਭਾਈ ਯਾਦ ਆ ਗਿਆ, ਤਾਂ ਉਸਦੀ ਜੈ ਜੈਕਾਰ ਹੋਈ ਸੀ, ਤਾਂ ਜੈ ਸਿੰਘ ਕੀ ਉਸਦਾ ਸੰਸਥਾਪਕ ਹੋ ਜਾਵੇਗਾ। ਤਾਂ ਜੈ ਸਿੰਘ ਤੋਂ ਕੀ ਯਾਦ ਰੱਖਣਾ ਹੈ? ਕਨ੍ਹਈਆ ਮਿਸਲ। ਕਨ੍ਹਈਆ ਮਿਸਲ ਆਟੋਮੈਟਿਕ ਤੁਹਾਨੂੰ ਯਾਦ ਹੋ ਜਾਵੇਗਾ। ਦੋਸਤੋ, ਕਰੋੜ ਸੰਗੀਆ, ਕਰੋੜ ਮਿਸਲ, ਕਰੋੜੀਆ ਮਿਸਲ, ਆਪਾਂ ਪਹਿਲਾਂ ਕਿਹਦਾ ਕਰੋੜ ਸਿੰਘ ਆ ਗਿਆ। ਹੀਰਾ ਸਿੰਘ ਨਕਈ ਤੋਂ ਯਾਦ ਕਰਨਾ ਹੈ, ਨਕਈ ਤੋਂ ਨਕਈ ਮਿਸਲ ਆ ਗਿਆ। ਦਸੌਂਦਾ ਦਸਵੰਧ ਪ੍ਰਥਾ ਚਲਾਈ ਸੀ ਗੁਰੂ ਅਰਜਨ ਦੇਵ ਜੀ ਨੇ, ਤਾਂ ਦਸੌਂਦਾ ਸਿੰਘ ਤੋਂ ਕੀ ਯਾਦ ਆ ਗਿਆ? ਗੁਰਦੁਆਰੇ ਦੇ ਵਿੱਚ ਕੀ ਹੁੰਦੇ ਆ? ਨਿਸ਼ਾਨ ਸਾਹਿਬ ਹੁੰਦਾ ਹੈ, ਤਾਂ ਨਿਸ਼ਾਨ ਵਾਲੀਆ ਮਿਸਲ ਆ ਗਿਆ। ਜੈ ਸਿੰਘ ਤੋਂ ਕੀ ਹੈ? ਭਾਈ ਕਨ੍ਹਈਆ ਜੀ ਆ ਗਏ, ਕਨ੍ਹਈਆ ਮਿਸਲ ਆ ਗਿਆ। ਹਰੀ ਸਿੰਘ ਢਿੱਲੋਂ ਭੰਗ ਪੀ ਕੇ ਕੀ ਹੈ, ਹਰੇ ਰੰਗ ਦੀ ਹੁੰਦੀ ਹੈ ਭੰਗ, ਹਰੇ ਰੰਗ ਦੀ ਹੁੰਦੀ ਹੈ, ਤਾਂ ਉਹ ਕੀ ਹੋ ਗਿਆ? ਭੰਗੀ ਮਿਸਲ ਹੋ ਗਿਆ। ਤੇ ਜਿਹੜਾ ਮਗਰ ਢਿੱਲੋਂ ਲੱਗਿਆ ਸੀ, ਭੰਗ ਪੀ ਕੇ ਸਿਰ ਕੀ ਆ, ਢਿੱਲਾ ਜਿਹਾ ਹੋ ਜਾਂਦਾ ਹੈ, ਤਾਂ ਉਹ ਕੀ ਹੋ ਜਾਵੇਗਾ? ਢਿੱਲਾ ਜਿਹਾ ਹੋ ਗਿਆ। ਢਿੱਲੇ ਤੋਂ ਯਾਦ ਰੱਖਣਾ, ਢਿੱਲੋਂ ਯਾਦ ਰੱਖਣਾ ਹੈ। ਤਾਂ ਇਹ ਤਾਂ ਦੋਸਤੋ ਰਿਕਾਲ ਕਰਵਾਈ ਸੀ ਤੁਹਾਡੀ, ਜੇਕਰ ਤੁਸੀਂ ਨਹੀਂ ਦੇਖੀ ਤਾਂ ਪਹਿਲਾਂ ਸਟਾਰਟਿੰਗ ਤੋਂ ਵੀਡੀਓ ਦੇਖਣਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਪੇਪਰ ਦੇ ਵਿੱਚ।
ਅੱਗੇ ਕਹਿੰਦਾ ਸਿੰਘਾਪੁਰੀਆ ਜਾਂ ਫੈਜ਼ਲਪੁਰੀਆ ਮਿਸਲ, ਤਾਂ ਦੋਸਤੋ ਇਸ ਦਾ ਹੈ ਜੋ ਨਵਾਬ ਕਪੂਰ ਸਿੰਘ ਹੈ। ਤੇ ਇਹ ਵੀ ਤੁਹਾਨੂੰ ਸਟਾਰਟਿੰਗ 'ਚ ਦੱਸ ਦਿੱਤਾ ਕਿ ਇਹ ਕੀ ਹੈ, ਪਹਿਲੀ ਮਿਸਲ ਹੈ ਸਿੰਘਾਪੁਰੀਆ ਜਾਂ ਫੈਜ਼ਲਪੁਰੀਆ ਮਿਸਲ ਹੈ। ਨਵਾਬ ਕਪੂਰ ਸਿੰਘ ਇਸ ਦੇ ਕੀ ਹਨ? ਸੰਸਥਾਪਕ ਹਨ ਜੀ। ਨੈਕਸਟ ਕਹਿੰਦਾ ਹੈ ਸ਼ੁਕਰਚੱਕੀਆ ਮਿਸਲ, ਵੈਰੀ ਇੰਪੋਰਟੈਂਟ, ਬੁੱਧ ਸਿੰਘ ਜਾਂ ਚੜਤ ਸਿੰਘ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਤਾਂ ਦੇਖੋ ਦੋ ਆਉਂਦੇ ਹਨ, ਇੱਕ ਬੁੱਧ ਸਿੰਘ ਆਉਂਦਾ ਹੈ, ਇੱਕ ਚੜਤ ਸਿੰਘ। ਕਿਉਂ ਪਾਇਆ ਹੋਇਆ ਜਾਂ ਕਿਉਂਕਿ ਸ਼ੁਕਰਚੱਕੀਆ ਮਿਸਲ ਦਾ ਕੁਐਸਚਨ ਬਣਦਾ ਹੈ, ਮਹਾਰਾਜਾ ਰਣਜੀਤ ਸਿੰਘ ਕਿਹੜੀ ਮਿਸਲ ਦੇ ਨਾਲ ਸੰਬੰਧ ਰੱਖਦੇ ਹਨ? ਤਾਂ ਸ਼ੁਕਰਚੱਕੀਆ ਮਿਸਲ ਦੇ ਨਾਲ ਸੰਬੰਧ ਰੱਖਦੇ ਸਨ। ਤਾਂ ਇਸ ਦੇ ਵਿੱਚ ਦੇਖਿਆ ਜਾਵੇ ਜੋ ਸ਼ੁਕਰਚੱਕੀਆ ਹੈ, ਇਸ ਦਾ ਸੰਸਥਾਪਕ ਬੁੱਧ ਸਿੰਘ ਵੀ ਹੁੰਦਾ ਹੈ ਤੇ ਬੁੱਧ ਸਿੰਘ ਦਾ ਬੇਟਾ ਸੀ ਨੌਦ ਸਿੰਘ। ਦੋਸਤੋ ਇੱਥੇ ਲਿਖ ਦਿੰਦਾ ਹਾਂ, ਬੁੱਧ ਸਿੰਘ ਤੋਂ ਬਾਅਦ ਉਸ ਦਾ ਬੇਟਾ ਕੌਣ ਸੀ? ਨੌਦ ਸਿੰਘ ਸੀ। ਉਸ ਦਾ ਬੇਟਾ ਕੌਣ ਸੀ? ਚੜਤ ਸਿੰਘ ਸੀ। ਚੜਤ ਸਿੰਘ ਦਾ ਬੇਟਾ ਕੌਣ ਸੀ? ਮਹਾ ਸਿੰਘ ਸੀ। ਤੇ ਮਹਾ ਸਿੰਘ ਦਾ ਕੌਣ ਸੀ? ਰਣਜੀਤ ਸਿੰਘ ਸੀ। ਹੁਣ ਦੇਖੋ ਪੇਪਰ ਦੇ ਵਿੱਚ ਜੇ ਤਾਂ ਬੁੱਧ ਸਿੰਘ ਆਪਸ਼ਨ 'ਚ ਪਿਆ ਹੋਇਆ ਤਾਂ ਉਹ ਲਾਇਓ, ਅਦਰਵਾਈਜ਼ ਜੇਕਰ ਬੁੱਧ ਸਿੰਘ ਨਾ ਪਿਆ ਹੋਇਆ ਤਾਂ ਚੜਤ ਸਿੰਘ ਲਾਇਓ। ਦੋਸਤੋ ਇਹ ਦੋਨੇ ਕੀ ਹੈ, ਕਦੇ ਵੀ ਇਕੱਠੇ ਨਹੀਂ ਹੋਣਗੇ ਪੇਪਰ ਦੇ ਵਿੱਚ। ਜੇਕਰ ਆ ਵੀ ਗਏ ਬਾਈ ਚਾਂਸ ਤਾਂ ਬੁੱਧ ਸਿੰਘ ਕੀ ਹੈ, ਵੱਡਾ ਹੈ, ਤਾਂ ਇਸ ਕਰਕੇ ਕੀ ਹੈ, ਬੁੱਧ ਸਿੰਘ ਲਾਉਣਾ ਪਵੇਗਾ ਤੇ Psssb ਬੁੱਧ ਸਿੰਘ ਨੂੰ ਹੀ ਸਹੀ ਕਰੇਗਾ ਦੋਸਤੋ। ਅਤੇ ਜੇਕਰ ਇਹਨਾਂ ਦੋਨੋਂ ਚ ਇੱਕ ਪਿਆ ਹੋਇਆ ਤਾਂ ਇੱਕ ਲਾਇਓ। ਨੈਕਸਟ ਦੇਖਿਆ ਜਾਵੇ, ਕਹਿੰਦਾ ਹੈ ਦੋਸਤੋ ਫੁਲਕੀਆ ਮਿਸਲ, ਵੈਰੀ ਇੰਪੋਰਟੈਂਟ ਦੋਸਤੋ। ਉਹ ਮਿਸਲ ਜੋ ਕਿ 12 ਮਿਸਲਾਂ ਦੇ ਵਿੱਚੋਂ ਇੱਕ ਮਿਸਲ ਕੀ ਹੈ, ਉਹਨਾਂ ਦੇ ਰੂਲਸ ਨੂੰ ਫੋਲੋ ਨਹੀਂ ਕਰਦੀ ਸੀ, ਉਹ ਵੱਖਰੀ ਸੀ, ਤਾਂ ਉਹ ਕਿਹੜੀ ਸੀ? ਫੁਲਕੀਆ ਮਿਸਲ ਸੀ। ਹੁਣ ਦੇਖੋ ਦੋਸਤੋ ਇਸ ਦੀ ਟ੍ਰਿਕ ਜੋ ਕੀ ਹੈ, ਇਸ ਦੀ ਟ੍ਰਿਕ ਹੈ ਉਹ ਕੀ ਹੈ, ਬਹੁਤ ਘੈਂਟ ਹੈ। ਟ੍ਰਿਕ ਹੈ, ਕਹਿੰਦੀ ਹੈ ਕਿ ਦੋਸਤੋ ਟ੍ਰਿਕ ਨੂੰ ਛੱਡੋ, ਪਹਿਲਾਂ ਤਾਂ ਤੁਸੀਂ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਦੇਖੋ, ਜਿਸ ਬੰਦੇ ਕੋਲ ਬਹੁਤ ਜ਼ਿਆਦਾ ਧਨ ਹੁੰਦਾ ਹੈ ਉਹ ਕੀ ਕਰੇਗਾ, ਕਿਵੇਂ ਤੁਰੇਗਾ? ਉਹ ਟਹਿਲ ਕੇ ਫੁੱਲ ਕੇ ਤੁਰੇਗਾ ਅਤੇ ਅਸੀਂ ਉਸ ਨੂੰ ਦੂਜੇ ਸ਼ਬਦਾਂ 'ਚ ਕਹਿ ਦਿੰਦੇ ਹਾਂ ਅਮੀਰ ਆਦਮੀ। ਤੇ ਦੋਸਤੋ ਇਹ ਕੀ ਹੈ? ਫੁਲਕੀਆ ਮਿਸਲ ਹੈ। ਇਹ ਕੀ ਹੈ? ਚੌਧਰੀ ਫੂਲ ਸਿੰਘ ਹੈ। ਹੁਣ ਜਿੱਥੇ ਤੁਹਾਨੂੰ ਚੌਧਰੀ ਦਿਸ ਗਿਆ, ਚੌਧਰੀ ਕੀ ਹੁੰਦੇ ਹਨ? ਅਮੀਰ ਹੁੰਦੇ ਹਨ। ਤੇ ਜੇ ਉਹ ਅਮੀਰ ਹੋਵੇਗਾ ਤਾਂ ਕੀ ਆ, ਉਹ ਫੁੱਲ ਕੇ ਚੱਲੇਗਾ। ਤਾਂ ਫੁੱਲ ਕੇ ਚੱਲਣ ਤੋਂ ਕੀ ਆ ਗਿਆ? ਫੁਲਕੀਆ ਮਿਸਲ ਆ ਗਿਆ। ਤਾਂ ਦੋਸਤੋ ਅਮੀਰ ਤੋਂ ਯਾਦ ਰੱਖਣਾ ਹੈ ਚੌਧਰੀ, ਤੇ ਫੁੱਲ ਕੇ ਤੁਰੇਗਾ ਤਾਂ ਕੀ ਆ ਗਿਆ? ਫੂਲ ਸਿੰਘ ਆ ਗਿਆ। ਤੇ ਇੱਧਰ ਕਿਹੜੀ ਮਿਸਲ ਆ ਗਈ? ਫੁਲਕੀਆ ਮਿਸਲ ਆ ਗਈ। ਤਾਂ ਦੋਸਤੋ ਇਸ ਤੋਂ ਅੱਗੇ ਕੀ ਆ, ਲਾਸਟ ਮਿਸਲ ਸੀ ਇਹ। ਤਾਂ ਟੋਟਲ ਮਿਸਲਾਂ ਸਨ ਸਾਡੀਆਂ 12 ਮਿਸਲਾਂ ਸਨ।
ਟੋਟਲ 12 ਸਨ। 12 ਦੇ ਵਿੱਚੋਂ ਕੀ ਹੈ, 11 ਮਿਸਲਾਂ ਇੱਕ ਸਨ ਅਤੇ ਇੱਕ ਮਿਸਲ ਕੀ ਹੈ, ਬਿਲਕੁਲ ਵੱਖਰੀ ਸੀ, ਤੇ ਉਹ ਕਿਹੜੀ ਸੀ? ਉਹ ਫੁਲਕੀਆ ਮਿਸਲ ਸੀ। ਅਤੇ 11 ਮਿਸਲਾਂ ਕਿਹੜੀਆਂ ਸਨ, ਉਹ ਤੁਹਾਨੂੰ ਉੱਪਰ ਕਰਵਾ ਦਿੱਤੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਸੰਸਥਾਪਕ ਯਾਦ ਹੈ ਤਾਂ ਤੁਸੀਂ ਮਿਸਲਾਂ ਤੇ ਆ ਜਾਓਗੇ, ਈਜ਼ੀਲੀ ਆ ਜਾਓਗੇ। ਜੇਕਰ ਤੁਹਾਨੂੰ ਮਿਸਲਾਂ ਯਾਦ ਹਨ ਤਾਂ ਉਹਨਾਂ ਦੇ ਸੰਸਥਾਪਕ ਨੂੰ ਤੁਸੀਂ ਈਜ਼ੀਲੀ ਕਰ ਜਾਓਗੇ। ਦੋਸਤੋ, ਸਭ ਤੋਂ ਜ਼ਿਆਦਾ ਟਫ ਕਿਹੜੀ ਹੁੰਦੀ ਹੈ? ਜਾਂ ਤਾਂ ਨਿਸ਼ਾਨੇ ਵਾਲੀਆ ਮਿਸਲ ਆ ਗਈ, ਜਾਂ ਆਪਣੀ ਆ ਗਈ ਫੁਲਕੀਆ ਮਿਸਲ ਆ ਗਈ, ਤੇ ਦੋ ਮਿਸਲਾਂ ਹੋਰ ਹਨ, ਇਹਨਾਂ ਦੇ ਵਿੱਚੋਂ ਕੋਈ ਮਰਜ਼ੀ ਆ ਸਕਦੀ ਹੈ। ਬਟ ਜੋ ਕੀ ਹੈ, ਜਿਸ ਤਰ੍ਹਾਂ ਕਿ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਉਹ ਤਾਂ ਆਉਂਦੀ ਹੈ, ਉਹ ਤਾਂ ਸਾਰਿਆਂ ਨੂੰ ਆਉਂਦਾ ਹੀ ਹੁੰਦਾ ਹੈ। ਰੌਲਾ ਤਾਂ ਹੀਰਾ ਸਿੰਘ ਨਕਈ ਤੇ ਆ ਕੇ ਪੈਂਦਾ ਕਿ ਹੀਰਾ ਸਿੰਘ ਨਕਈ ਦੀ ਕਿਹੜੀ ਮਿਸਲ ਸੀ, ਤਾਂ ਨਕਈ ਮਿਸਲ ਕਹਿ ਦੋਗੇ। ਬਟ ਜੇਕਰ ਕਹਿ ਦੋ ਵੀ ਨਕਈ ਮਿਸਲ ਦਾ ਸੰਸਥਾਪਕ ਕੌਣ ਸੀ, ਤਾਂ ਕੀ ਆ, ਉੱਥੇ ਤੁਸੀਂ ਕਨਫਿਊਜ਼ ਹੋ ਜਾਓਗੇ ਤੇ ਕੀ ਇੱਕੋ ਚੀਜ਼ ਰਹਿ ਜਾਂਦੀ ਹੈ, ਤੁੱਕਾ ਤਾਂ ਤੁੱਕਾ ਲਗਾਓਗੇ। ਤਾਂ ਇਹ ਤਾਂ ਬਿਲਕੁਲ ਨਹੀਂ ਕਰਨਾ। ਜੇਕਰ ਤੁਸੀਂ ਉਹ ਟ੍ਰਿਕ ਦੇਖੀ ਨਹੀਂ ਤਾਂ ਦੇਖ ਲੈਣਾ, ਵੀਡੀਓ ਦੀ ਸਟਾਰਟਿੰਗ ਤੋਂ ਦੇਖਣਾ, ਇੱਕ ਇੱਕ ਚੀਜ਼ ਦੀ ਟ੍ਰਿਕ ਦੱਸੀ ਹੋਈ ਹੈ। ਅਤੇ ਜੇਕਰ ਦੋਸਤੋ ਤੁਹਾਨੂੰ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।